ਹਾਂਜੀ ਦੋਸਤੋ, ਕਿੱਦਾਂ, ਕੀ ਹਾਲ ਚਾਲ ਆ? ਠੀਕ ਹੋ? ਲਓ ਵੀ ਆਪਾਂ ਆਪਣੇ ਰੈਂਬੋ ਵਾਸਤੇ ਲਿਆਤਾ ਲਿਆਤੀ ਹੱਡੀ ਅੱਜ, ਨਾਲੇ ਲਿਆਤਾ ਰੈਂਬੋ ਦਾ ਸ਼ੈਂਪੂ। ਦੇਖ ਕੇ ਦੱਸੋ ਵੀ ਸੈੱਟ ਆ। ਤੇ ਹੁਣ ਕੱਲ੍ਹ ਨੂੰ ਨਵਾਵਾਂਗੇ ਰੈਂਬੋ ਨੂੰ। ਆਹ ਹੱਡੀ ਆ ਰੈਂਬੋ ਦੀ, ਇਕੱਠੀ ਲਿਆਤਾ ਪੈਕਟ ਆਪਾਂ। ਦੱਸੋ ਦੇਖ ਕੇ ਕਿੱਦਾਂ ਲਿਆ ਪੁੱਤ, ਖਾ ਓਏ। ਹਾਂ, ਇਹ ਦੇਖੋ ਰੈਂਬੋ ਆਪਣਾ ਕਿੱਦਾਂ ਗਾ, ਸੋਹਣਾ ਗਾ। ਤੇ ਮੂੰਹ ਦਿਖਾ ਪੁੱਤ। ਹਾਂ, ਵੈਰੀ ਗੁੱਡ। ਲਓ ਜੀ, ਆਹ ਸ਼ੈਂਪੂ ਆ। ਇਹ ਸ਼ੈਂਪੂ ਹੈਗਾ ਟਿਕੀਜ਼ ਫਲੇ medicated shampoo pet care five in one relief dog shampoo. ਲਓ ਜੀ, ਜਿਹੜੇ ਮੇਰੇ ਵੀਰ ਰੱਖਦੇ ਆ ਉਹ ਦੇਖ ਕੇ ਦੱਸੋ ਵੀ ਕਿੱਦਾਂ ਸਹੀ ਆ ਇਹ ਜਾਂ ਹੋਰ ਕੋਈ ਵਰਤੀਏ। ਬਾਕੀ ਆ ਹੱਡੀ ਆ ਇਹਦੀ, ਦੇਖਦੇ ਆ। ਰੈਂਬੋ, ਇੱਧਰ ਦੇਖ ਪੁੱਤ, ਇਹ ਨਹਾਵਾਂਗੇ ਤੈਨੂੰ ਕੱਲ੍ਹ ਨੂੰ। ਰੈਂਬੋ, ਨਵਾਵਾਂਗੇ ਇਹਦੇ ਨਾਲ ਤੈਨੂੰ। ਆਹ ਹੱਡੀਆਂ ਲਿਆਤੀਆਂ ਆਪਾਂ, ਇਹ ਤਾਂ ਮੈਨੂੰ ਲੱਗਦਾ ਇੱਕ ਹੀ ਬਹੁਤ ਆ, ਹਨਾ। ਓਏ, ਇਹ ਕੀ ਕਰਦਾ? ਉਹ ਥੱਲੇ ਪਈ ਆ, ਉਹ ਚੱਕ ਉਹਨੂੰ। ਇਹ ਨਹੀਂ ਸਾਲਿਆ ਮੂੰਹ 'ਚ ਪਾਉਣਾ। ਆਹ ਲੈ, ਆਹ ਦੇਖ, ਇਹਨਾਂ ਖੇਡਿਆ ਕਰ। ਹੂੰ ਹੁਣ ਇਹ ਧਿਆਨ ਲੱਗਿਆ ਲੱਗਿਆ ਕਰ, ਠੀਕ ਆ। ਦੇਖਦਾ ਟੈਸਟ ਕਿੱਦਾਂ ਆ। ਵੱਢ ਵੱਢ ਦਿੰਦੀਆਂ ਸਾਲੇ, ਸਾਡੇ ਹੱਥਾਂ ਨੂੰ ਵੱਢੀ ਜਾਂਦਾ ਹੁੰਦਾ ਆ। ਫੜ ਫੜ ਇਹਨੂੰ। ਇਹ ਸਾਲਾ ਇਹਦਾ ਨਵਾਵਾਂਗੇ ਤੈਨੂੰ ਕੱਲ੍ਹ ਨੂੰ, ਸ਼ੈਂਪੂ ਇਹਦਾ ਤੇਰਾ। ਰੈਂਬੋ, ਇੱਧਰ ਆ, ਇੱਧਰ ਓਏ। ਕੀ ਕਰਦਾ ਓਏ?